ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਟਿਆਲਾ ਦੇ ਵਿੱਚ ਰਣਬਾਸ ਹੋਟਲ ਜਨਤਾ ਨੂੰ ਸਮਰਪਿਤ ਕੀਤਾ ਹੈ। ਕਿਲਾ ਮੁਬਾਰਕ ਦੇ ਵਿੱਚ ਬਣੇ ਇਸ ਹੋਟਲ ਤੋਂ ਪੰਜਾਬ ਅਤੇ ਖਾਸ ਕਰਕੇ ਪਟਿਆਲਾ ਖੇਤਰ ਦੇ ਵਿੱਚ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਦੀ ਵੀ ਉਮੀਦ ਹੈ। ਸੋ ਹੋਟਲ ਮੈਨੇਜਮੈਂਟ ਦੀ ਇੰਡੀਆ ਨਿਉਜ਼ ਦੇ ਨਾਲ ਇੱਕ ਖਾਸ ਗੱਲਬਾਤ।
ਵੈਡਿੰਗ ਡੈਸਟੀਨੇਸ਼ਨ ਵਾਸਤੇ ਅਜੇ ਤੱਕ ਲੋਕ ਜਿਹੜੇ ਹੈਗੇ ਨੇ ਖਾਸ ਤੌਰ ਤੇ ਰਾਜਸਥਾਨ ਵੱਲ ਰੁਖ ਕਰਦੇ ਨੇ, ਪਰੰਤੂ ਹੁਣ ਪੰਜਾਬ ਦੇ ਵਿੱਚ ਵੀ ਜਿੱਥੇ ਅਸੀਂ ਖੜੇ ਹਾਂ, ਤੁਸੀਂ ਇਹ ਵੇਖ ਸਕਦੇ ਹੋ ਕਿ ਰਣਬਾਸ ਦੇ ਨਾਮ ਤੋਂ ਇਹ ਹੋਟਲ ਜਿਹੜਾ ਹੈਗਾ ਇਹ ਖੁੱਲ ਗਿਆ ਹੈ ਤੇ ਇੱਕ ਕਿਲਾ ਜਿਹੜਾ ਇੱਥੇ ਦਾ ਹੈਗਾ ਸੀ ਕਿਲਾ ਮੁਬਾਰਕ, ਉਸ ਦੇ ਵਿੱਚ ਇਸ ਨੂੰ ਖੋਲ੍ਹਿਆ ਗਿਆ ਹੈ। ਤੇ ਇਸ ਦੀ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਰੋਹਿਤ ਅਰੋੜਾ ਜੀ ਨੇ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
Thank you.
ਤੁਸੀਂ ਸਰ ਇਹ ਦੱਸੋ ਕਿ ਕੀ ਖਾਸੀਅਤ ਜਿਹੜੀ ਹੈਗੀ ਇਸ
इसकी रनबास की खासियत सबसे ज़्यादा ये है कि हमने इसको रीस्टोर किया है, हमने इसमें ज़्यादा मॉडिफिकेशन नहीं की है। जिस तरीके से ये आज से 100 साल पहले था, उसको रीस्टोर करने की कोशिश की है और काफ़ी हद तक हम उसमें सक्सेसफुल भी हुए हैं। अंडर the leadership में हमारे जो चेयरपर्सन है प्रिया पॉल, वो एक प्रोजेक्ट हैंडल कर रही थी और हम अपने प्रोजेक्ट को थोड़ा टाइम ज़रूर लग गया, लेकिन अगर आप ये देखेंगे कि मोस्ट ऑफ the places में सब रिस्टोरेशन ही हुई है। ये सारी चीज़ें जो आप डोर्स देख रहे हैं, सब कुछ ये पहले के ही हैं, इसको हमने ठीक किया है और रिस्टोर किया है इसकी हिस्ट्री पढ़ पढ़ के। जैसे आपने बोला कि डेस्टिनेशन वेडिंग के लिए, कॉर्पोरेट मीटिंग्स के लिए, अगर जैसे कोई कॉर्पोरेट्स हैं वो अपने लीडरशिप मीटिंग करना चाहते हैं तो यहाँ आ सकते हैं। हमारे पास बैंक्वेट हॉल भी है, हमारे पास रूम्स भी हैं एंड रेस्टोरेंट तो आपने देखा ही है। सो इस तरीके की फैसिलिटीज़ हैं और सुपर लग्जूरियस है सर, जिसको आप ये कहेंगे। ये आता है हमारे पोर्टफोलियो में अंडर हमारी जो कंपनी है उसका नाम है APJ Surendra park hotels. वो 60 साल से एग्जिस्टेंस में है एंड ये पैलेस प्रोजेक्ट हमारा पहला प्रोजेक्ट है जो हमारे पोर्टफोलियो में है। बाकी हमारे होटल्स हैं under the brand name of the Park Hotels, the Park Collection, and this will fall under Park Collection and Zone by the Park. So ये ब्रांड्स हम ऑपरेट करते हैं इंडिया में अभी। Thank you.
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜਾ ਕਿਲਾ ਮੁਬਾਰਕ ਦਾ ਇਹ ਹਿੱਸਾ ਸੀ, ਇਸ ਨੂੰ ਇਸ ਹੋਟਲ ਦੇ ਵਿੱਚ ਤਬਦੀਲ ਕੀਤਾ ਗਿਆ ਹੈ ਤੇ ਇਹ ਸਾਰਾ ਜਿਹੜਾ ਪੋਰਸ਼ਨ ਤੁਸੀਂ ਵੇਖ ਰਹੇ ਹੋ ਬੜਾ ਖੂਬਸੂਰਤ ਹੈ ਤੇ ਇਹ ਰਾਣੀਆਂ ਦਾ ਵਾਸ ਹੁੰਦਾ ਸੀ, ਪਟਿਆਲਾ ਦੇ ਰਾਜਾ ਦੀਆਂ ਰਾਣੀਆਂ ਦਾ ਵਾਸ ਜਿਹੜਾ ਹੈਗਾ ਉਹ ਹੁੰਦਾ ਸੀ ਤੇ ਨਾਲ ਹੀ ਗੈਸਟ ਹਾਊਸ ਵੀ ਹੁੰਦਾ ਸੀ। ਉਸ ਨੂੰ ਰਿਸਟੋਰ ਕੀਤਾ ਗਿਆ ਤੇ ਹੁਣ ਤੁਸੀਂ ਵੇਖ ਸਕਦੇ ਹੋ ਕਿ ਇੱਕ ਬੜਾ ਖੂਬਸੂਰਤ ਜਿਹੜਾ ਹੈਗਾ ਹੋਟਲ ਇਸ ਥਾਂ ਤੇ ਉਹ ਬਣ ਕੇ ਤਿਆਰ ਹੈ, ਜਿੱਥੇ ਲੋਕ ਆ ਕੇ ਆਪਣੇ ਜਿਹੜਾ ਇੰਜੋਏ ਵੀ ਕਰ ਸਕਦੇ ਨੇ ਤੇ ਹੋਰ ਵੀ ਆਪਣੇ ਫੰਕਸ਼ਨ ਜਿਹੜੇ ਹੈਗੇ ਨੇ ਉਹ ਕਰ ਸਕਦੇ ਨੇ। ਪੰਜਾਬ ਸਰਕਾਰ ਜਿਹੜੀ ਹੈਗੀ ਹੈ ਕਹਿ ਰਹੀ ਹੈ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਇਤਿਹਾਸਕ ਇਮਾਰਤਾਂ ਨੇ, ਉਹਨਾਂ ਨੂੰ ਹੋਰ ਵੀ ਅੱਗੇ ਬਿਹਤਰ ਢੰਗ ਦੇ ਨਾਲ ਤਿਆਰ ਕੀਤਾ ਜਾਵੇਗਾ। ਤੇ ਇਹ ਜਿਹੜਾ ਕਿਲਾ ਮੁਬਾਰਕ ਦੀ ਜੇ ਹਿਸਟਰੀ ਵੇਖੀ ਤਾਂ ਇਸ ਨੂੰ 1763 ਦੇ ਵਿੱਚ ਬਣਾਇਆ ਗਿਆ ਸੀ। ਉਸ ਵੇਲੇ ਜਿਹੜੇ ਪਟਿਆਲਾ ਦੇ ਸੰਸਥਾਪਕ ਸਨ ਬਾਬਾ ਆਲਾ ਸ਼ਾਹ, ਉਹਨਾਂ ਨੇ ਇਸ ਦੀ ਸਥਾਪਨਾ ਜਿਹੜੀ ਹੈਗੀ ਆ ਉਹ ਕੀਤੀ ਸੀ। ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, ਇੰਡੀਆ ਨਿਊਜ਼, ਪਟਿਆਲਾ।